ਲੱਖਾਂ ਰੁਪਏ ਦਾ ਘਟਾਲਾ ਕਰ ਦਿੱਤਾ। ਕਈ ਲੋਕਾਂ ਦੇ ਬੈਂਕਾਂ ਦੇ ਵਿੱਚੋਂ ਪੈਸੇ ਹੀ ਉੱਡ ਗਏ ਅਤੇ ਹੈਰਾਨੀ ਇਸ ਗੱਲ ਦੀ ਹੋਈ, ਜਦੋਂ ਲੋਕ ਉੱਥੇ ਪੈਸੇ ਕਢਾਉਣਗੇ ਤਾਂ ਉਹਨਾਂ ਦੇ ਬੈਂਕ ਖਾਤੇ ਨਿਲ ਦਿਖੇ, ਜੇ ਜੋ ਕਿ ਬਹੁਤ ਇੱਕ ਸ਼ਰਮਨਾਕ ਘਟਨਾ ਹੈ। ਉੱਚ ਅਧਿਕਾਰੀ ਬੈਂਕ ਦੇ ਸਾਹਮਣੇ ਆ ਗਏ ਨੇ, ਪਰ ਹੁਣ ਲੋਕਾਂ ਦੇ ਪੈਸੇ ਦਾ ਸਵਾਲ ਖੜਾ ਹੋ ਗਿਆ ਕਿ ਆਮ ਲੋਕਾਂ ਨਾਲ ਹੁਣ ਸਰਕਾਰੀ ਬੈਂਕ ਵਾਲੇ ਹੀ ਐਵੇਂ ਕਰ ਰਹੇ ਨੇ, ਕਿਉਂਕਿ ਦੋਸਤੋ ਪ੍ਰਾਈਵੇਟ ਬੈਂਕ ਤਾਂ ਮੰਨਦੇ ਆ ਘਪਲੇ ਹੁੰਦੇ ਆ, ਪਰ ਐਸ ਬੀ I India ਸਰਕਾਰੀ ਬੈਂਕ ਹੈ ਔਰ ਸਭ ਤੋਂ ਵੱਡਾ ਬੈਂਕ ਹੈ ਹਿੰਦੁਸਤਾਨ ਦਾ, ਜਿਹਦੀਆਂ ਬਾਹਰ ਵੀ ਬ੍ਰਾਂਚਾਂ ਨੇ। ਤਾਂ ਦੋਸਤੋ ਇਹ ਸਵਾਲ ਤਾਂ ਫਿਰ ਖੜੇ ਹੋਣੇ ਬਣਦੇ ਰਹੇ। ਇਸ ਵਿਸ਼ੇ ਤੇ ਗੱਲਬਾਤ ਕਰਨੀ ਮੇਰੇ ਨਾਲ ਜੁੜੇ ਰਹੇ ਸਾਡੇ ਸੀਨੀਅਰ ਸਹਿਯੋਗੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਚਲਦੇ ਹਾਂ ਮਾਨਸਾ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਤੁਹਾਡਾ ਕੀ ਕਹਿਣਾ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਪਹਿਲਾਂ ਸਵਾਗਤ ਹੈ ਜੀ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਕਿੰਨਾ ਹੀ ਵੱਡਾ ਬੈਂਕ ਯਾਨੀ ਕਿ ਹਿੰਦੁਸਤਾਨ ਦਾ ਸਰਕਾਰੀ ਬੈਂਕ ਐਸ ਬੀ I, ਜਿਸ ਤੇ ਸਵਾਲ ਉੱਠਣੇ ਚਾਹੀਦੇ, ਪਰ ਇਹ ਬਹੁਤ ਵੱਡਾ ਸਵਾਲ ਉੱਠ ਗਿਆ ਇੱਕ।
ਹਾਂਜੀ, ਦੇਖੋ ਜਿਹੜਾ S B I bank national ਹੈ ਮਤਲਬ ਸਾਰੇ ਹਿੰਦੁਸਤਾਨ 'ਚ ਤਾਂ ਹੈਗਾ, ਹੋ ਸਕਦਾ ਬਾਹਰਲੇ ਦੇਸ਼ਾਂ 'ਚ ਵੀ ਇਹਦੀਆਂ ਬ੍ਰਾਂਚਾਂ ਹੋਣ।
ਜੀ, ਜੀ ਜੀ।
ਗੱਲ ਕਰ ਇਹ ਹੈ ਵੀ ਇਹਦੇ ਵਿੱਚ ਘਪਲੇ ਦੀਆਂ ਘਟਨਾਵਾਂ ਨੇ ਜਿਹੜੀਆਂ ਰੋਜ਼ਾਨਾ ਹੀ ਦੇਖਣ ਨੂੰ ਮਿਲਦੀਆਂ ਨੇ।
ਜੀ।
ਇਹ ਨਾ ਤਾਂ ਕੋਈ ਪਹਿਲਾ ਘਪਲਾ ਹੈਗਾ ਇਹਦੇ ਵਿੱਚ, ਨਾ ਹੀ ਇਹ ਕੋਈ ਪਿਛਲਾ ਘਪਲਾ ਹੈਗਾ। ਇਹ ਬਹੁਤ ਘਪਲੇ ਨੇ ਤੋਂ ਪਹਿਲਾਂ ਹੋਏ ਨੇ।
ਜੀ।
ਇਹ ਤਾਂ ਕਈ ਵਾਰੀ ਕੀ ਹੁੰਦੇ ਆ, ਐਸ ਬੀ I ਵਾਲੇ ਤਾਂ ਮਤਲਬ ਬਿਨਾਂ ਗੱਲਬਾਤ ਤੋਂ ਬ੍ਰਾਂਚ ਵੀ ਖੋਲ ਦਿੰਦੇ ਆ, ਉੱਥੋਂ ਵੀ ਲੋਕਾਂ ਦੇ ਪੈਸੇ ਜਮ੍ਹਾਂ ਹੋ ਜਾਂਦੇ ਨੇ, ਫਿਰ ਭੱਜ ਭੁੱਜ ਜਾਂਦੇ ਆ।
ਜੀ ਜੀ।
ਪਿਛਲੇ ਮਹੀਨੇ ਦੀ ਗੱਲ ਹੈ ਵੀ ਇੱਕ ਹਰਿਆਣੇ ਦੇ ਵਿੱਚ ਕੈਥਲ ਦੇ ਲਵੇ ਹੈ, ਉੱਥੇ ਵੀ ਇੱਕ ਪੰਜ ਕਰੋੜ ਰੁਪਏ ਦਾ ਘਪਲਾ ਹੋਇਆਗਾ।
ਜੀ।
ਜਿਵੇਂ ਇਹ ਵੀ ਇੱਥੇ ਲਗਭਗ ਚਾਰ ਤੋਂ ਪੰਜ ਕਰੋੜ ਰੁਪਏ ਦਾ ਘਪਲਾ ਹੈਗਾ।
ਜੀ।
ਇਹਦੇ ਜਿਹੜੇ ਲੋਕ ਨੇ, ਕਸਟਮਰ ਸੀਗੇ, ਉਹਨਾਂ ਨੇ ਐਫ ਆਈ ਆਰ ਦਰਜ ਕਰਾ ਦਿੱਤੀ ਹੈ ਥਾਣੇ ਦੇ ਵਿੱਚ।
ਜੀ।
ਥਾਣੇਦਾਰ ਸਰਦਾਰ ਹੈਗਾ ਨਵਦੀਪ ਸਿੰਘ ਭੱਟੀ, ਉਹਨਾਂ ਨੇ ਮਤਲਬ ਐਫ ਆਈ ਆਰ ਹੈ ਜਿਹੜੀ ਦਰਜ ਕਰ ਲਈ ਹੈ।
ਜੀ।
ਜਿਹੜਾ ਉੱਥੇ ਇੱਕ ਕਲਰਕ ਸੀਗਾ ਬੰਦਾ, ਉੱਥੇ ਕਲਰਕ ਦਾ ਕੰਮ ਹੈ ਜੀ ਇਹ, ਉਹ ਅਮਿਤ ਢੀਂਗਰਾ ਨਾਂ ਦਾ ਇੱਕ ਬੰਦਾ ਹੈਗਾ, ਉਹ ਕਰ ਰਿਹਾ।
ਜੀ ਜੀ। ਅੱਛਾ ਜੀ।
ਮੈਨੇਜਰ ਸਾਹਿਬ ਤਾਂ ਹੁਣ ਪਿੱਛੇ ਜੀ ਇੱਥੇ ਨਵੇਂ ਆਏ ਨੇ, ਹਲੇ ਉਹਨਾਂ ਨੂੰ ਕਿਸੇ ਸਿਸਟਮ ਦਾ ਪਤਾ ਨਹੀਂ ਹੈਗਾ। ਉਹ ਤਾਂ ਇਹ ਕਹਿ ਕੇ ਮਤਲਬ ਉਹਦਾ ਪੱਲਾ ਝਾੜ ਕੇ ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਗਾਹਕਾਂ ਦੇ ਨਾਲ ਆ, ਜਿਸ ਤਰ੍ਹਾਂ ਵੀ ਹੋਇਆ ਅਸੀਂ ਉਹਨਾਂ ਦੇ ਪੈਸੇ ਨੇ ਜਿਹੜੇ ਉਹ ਵਾਪਸ ਕਰਵਾਵਾਂਗੇ। ਕਿਉਂਕਿ ਇੱਕ ਪਰਮਜੀਤ ਕੌਰ ਨਾਂ ਦੀ ਜਨਾਨੀ ਹੈ, ਉਹਦਾ ਬਾਈ ਲੱਖ ਰੁਪਇਆ ਗਾਇਬ ਹੋ ਗਿਆ।
ਜੀ ਜੀ ਜੀ।
ਉਹਦੀ ਇੱਕ ਲਿਮਟ ਬਣੀ ਹੋਈ ਸੀ ਪੰਜ ਲੱਖ ਰੁਪਏ ਦੀ, ਉਹਦੇ ਚੋਂ ਢਾਈ ਲੱਖ ਰੁਪਇਆ ਗਾਇਬ ਹੋ ਗਿਆ, ਮਤਲਬ ਕਢਾ ਲਿਆ ਕਿਸੇ ਨੇ।
ਜੀ। ਜੀ।
ਇੱਕ ਬੂਟਾ ਸਿੰਘ ਹੈ ਕੌਣੀ ਦਾ, ਉਹਦਾ ਚਾਰ ਲੱਖ ਸੱਤਰ ਹਜ਼ਾਰ ਰੁਪਇਆ ਕਢਾ ਲਿਆ। ਇਸੇ ਤਰ੍ਹਾਂ ਇੱਕ ਅਮਰੀਕ ਸਿੰਘ ਹੈ, ਉਹਦਾ ਚਾਰ ਲੱਖ ਪਚਾਸੀ ਹਜ਼ਾਰ ਰੁਪਇਆ ਕਢਾ ਲਿਆ। ਆ ਜਿਹੜੇ ਡਿਪਟੀ ਮੈਨੇਜਰ ਨੇ ਸ਼ਾਂਕ ਅਰੋੜਾ ਸਾਹਿਬ ਨੇਗੇ, ਮਤਲਬ ਉਹ ਕਹਿੰਦੇ ਆ ਵੀ ਅਸੀਂ ਕਸਟਮਰਾਂ ਦੇ ਨਾਲ ਆ, ਜਿੱਥੋਂ ਤਾਈਂ ਹੋਇਆ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਸ ਬੰਦੇ ਨੂੰ ਜਿਹੜਾ ਅਮਿਤ ਢੀਂਗਰਾ, ਲੋਕਾਂ ਦੇ ਪੈਸੇ ਨੇ ਜਿਹੜੇ ਉਹ ਵਾਪਸ ਦਵਾਵਾਂਗੇ।
ਅ ਰਜਿੰਦਰ ਸਿੰਘ ਜੀ, ਇੱਕ ਚੀਜ਼ ਹੋਰ ਸਾਹਮਣੇ ਆਉਂਦੀ ਹੈ, ਮੈਂ ਤੁਹਾਨੂੰ ਆਪਣੀ ਉਦਾਹਰਨ ਦੇ ਦਿੰਦਾ ਕਿ ਮੇਰਾ ਹਰ ਤੁਹਾਡੇ ਪੈਸੇ ਕੱਟਦੇ ਹੋਣੇ ਹਰ ਸਾਲ ਏਟੀਐਮ ਦੇ ਪੈਸੇ ਆਪਣੇ ਕੱਟ ਕੱਟਦੇ ਨੇ, ਜਿਹੜੀਆਂ ਆਪਾਂ ਟ੍ਰਾਂਜੈਕਸ਼ਨ ਕਰਦੇ ਹਾਂ, ਆਪਾਂ ਟੈਕਸ ਲੱਗਦਾ ਹੈ। ਪਰ ਮੇਰੇ ਨਾਲ ਦੋ ਤਿੰਨ ਵਾਰ ਇਦਾਂ ਹੋ ਚੁੱਕਿਆ ਕਿ ਮੇਰੇ ਖਾਤੇ 'ਚੋਂ ਨਾ ਪੰਜ ਪੰਜ ਸੌ, ਸੱਤ ਸੱਤ ਸੌ ਰੁਪਏ ਕੱਟ ਗਿਆ। ਤਾਂ ਜਦੋਂ ਮੈਂ ਬੈਂਕ 'ਚ ਪੁੱਛਣ ਗਿਆ, ਮੈਂ ਪੁੱਛਣ 'ਚ ਮੈਨੂੰ ਸ਼ਰਮ ਸ਼ਰਮ ਆਉਂਦੀ ਹੈ ਪੁੱਛਣਾ, ਫਿਰ ਵੀ ਮੈਂ ਜਦੋਂ ਗਿਆ, ਮੈਂ ਪੁੱਛਿਆ, ਮੈਂ ਕਿਹਾ ਮੈਡਮ ਆ ਮੇਰੇ ਪੈਸੇ ਕੱਟੇ ਗਏ, ਕਿਸ ਗੱਲ ਦੇ ਕੱਟੇ, ਮੈਨੂੰ ਦੱਸ ਦਿਓ। ਕਹਿੰਦੇ ਟੈਕਸ ਪੈ ਗਿਆ ਜੀ। ਮੈਂ ਕਾਹਦਾ ਜੀ? ਕਹਿੰਦੇ ਏਟੀਐਮ ਦਾ। ਮੈਂ ਕਿਹਾ ਮੈਡਮ, ਏਟੀਐਮ ਦੇ ਪੈਸੇ ਤਾਂ ਮੇਰੇ ਪੰਦਰਾਂ ਪਹਿਲਾਂ ਕੱਟੇ ਗਏ ਆ ਤੇ ਤੁਸੀਂ ਪਰਸੋਂ ਫਿਰ ਪੈਸੇ ਕੱਟ ਲਏ। ਉਹ ਕਹਿੰਦੇ ਜੀ ਤੁਸੀਂ ਸਾਡੇ ਉੱਪਰ ਜਾ ਕੇ ਗੱਲ ਕਰੋ, ਸਾਡੀ ਮੇਨ ਬ੍ਰਾਂਚ ਦਿੱਲੀ ਹੈ। ਦੱਸੋ ਹੁਣ ਮੈਂ ਦਿੱਲੀ ਜਾਵਾਂ ਪੰਜ ਸੌ ਰੁਪਏ ਲੈਣ?
ਗੱਲ ਇਹੀ ਹੈ ਨਾ, ਕਿਉਂਕਿ ਜਿਹੜਾ ਇਹ ਸਾਈਬਰ ਕ੍ਰਾਈਮ ਹੈ, ਮਤਲਬ ਇਹਨੂੰ ਸਾਈਬਰ ਕ੍ਰਾਈਮ ਕਹਿੰਦੇ ਆ, ਇਹ ਮਤਲਬ ਮਾੜਾ ਜਿਹਾ ਵੀ ਹਰ ਇੱਕ ਥਾਂ ਦੇ ਉੱਤੇ ਚੌਕਸ ਰਹਿਣਾ ਪੈਂਦਾ।
ਜੀ
ਇੱਕ ਤਾਂ ਜਿਹੜਾ ਕਿਸੇ ਨੂੰ ਆਪਾਂ ਓ ਟੀ ਪੀ ਨੰਬਰ ਹੈ ਨਾ, ਉਹ ਨਹੀਂ ਕਿਸੇ ਨੂੰ ਦੱਸਣਾ ਹੁੰਦਾ, ਨਾ ਹੀ ਕੋਈ ਓ ਟੀ ਪੀ ਨੰਬਰ ਮੰਗਦਾ ਹੁੰਦਾ।
ਜੀ ਜੀ
ਜਿਹੜੇ ਇਹ ਫਰੋਡੀ ਲੋਕ ਹੁੰਦੇ ਨੇ, ਗੱਲਾਂ ਜੀਆਂ 'ਚ ਅਗਲੇ ਨੂੰ ਫਸਾ ਕੇ ਨਾ ਉਹਨੂੰ ਕਹਿ ਦਿੰਦੇ ਆ ਵੀ ਓ ਟੀ ਪੀ ਆਊਗਾ, ਓ ਟੀ ਪੀ ਆਈ ਆਉਣ ਦੇ ਨਾਲ ਅਸੀਂ ਦੱਸ ਦਿੰਦੇ ਆ, ਜਿਹਦੇ ਨਾਲ ਜਿਹੜਾ ਖਾਤਾ ਹੈਗਾ ਅਗਲਾ ਸਾਫ਼ ਕਰਾ ਦਿੰਦਾ।
ਜੀ
ਮਤਲਬ ਇੱਕ ਇੱਕ ਬੇਨਤੀ ਹੈ ਵੀ ਕਿਸੇ ਨੂੰ ਓ ਟੀ ਪੀ ਨਹੀਂ ਦੱਸਣਾ, ਕਿਉਂਕਿ ਹਰਿਆਣੇ ਦੇ ਵਿੱਚ ਇੱਕ ਬੈਂਕ ਮੈਨੇਜਰ ਨੂੰ ਹੀ ਮਤਲਬ ਉਹ ਚੱਕਰ 'ਚ ਪਾਤਾ।
ਪਰ ਹਾਂ
ਇੱਥੋਂ ਤੱਕ ਸ਼ਾਤਰ ਦਿਮਾਗ ਨੇ ਵੀ ਮਾਨਯੋਗ ਹਾਈ ਕੋਰਟ ਦਾ ਇੱਕ ਲੈਟਰ ਪੇਸ਼ ਕਰਤਾ ਉਹਨਾਂ ਨੇ, ਮਤਲਬ ਬੰਬੇ ਹਾਈ ਕੋਰਟ ਦਾ ਲੈਟਰ ਕਰਤਾ ਮੈਨੇਜਰ ਨੂੰ ਕਿ ਆਹ ਬੰਦਿਆਂ ਦੇ ਖਾਤੇ 'ਚ ਇੰਨੇ ਪੈਸੇ ਨੇ, ਇਹ ਪੈਸੇ ਜਿਹੜੇ ਇਹ ਫਲਾਨੇ ਥਾਂ ਦੇ ਉੱਤੇ ਟ੍ਰਾਂਸਫਰ ਕਰ ਦਿਓ।
ਜੀ ਜੀ
ਉਹਨਾਂ ਨੇ ਟ੍ਰਾਂਸਫਰ ਕਰਤੇ। ਜਦੋਂ ਉਹ ਕਸਟਮਰ ਸੀ ਜਿਹੜੇ ਉਹ ਆਏ ਤਾਂ ਉਹਨਾਂ ਨੇ ਦੇਖਿਆ ਵੀ ਸਾਡਾ ਤਾਂ ਕਿਸੇ ਨਾਲ ਕੋਈ ਰਫੜ ਨਹੀਂ ਹੈ, ਕੋਈ ਨਹੀਂ, ਤਾਂ ਫਿਰ ਮਤਲਬ ਉਹਨਾਂ ਨੇ ਜਿਹੜਾ ਉਹ ਅਕਾਊਂਟ ਹੈ ਉਹ ਬੰਦ ਕੀਤਾ। ਇਸ ਕਰਕੇ ਸਾਈਬਰ ਕ੍ਰਾਈਮ ਹੈ ਜਿਹੜਾ ਉਹ ਜ਼ਿਆਦਾ ਮਤਲਬ ਫੈਲਿਆ ਹੋਇਆ ਹੈਗਾ, ਇਹ ਤੋਂ ਕਾਫੀ ਬਚਣ ਦੀ ਲੋੜ ਹੈ ਤੇ ਮਤਲਬ ਹੁਸ਼ਿਆਰ ਹੋਣ ਦੀ ਲੋੜ ਹੈ। ਇਹ ਨਹੀਂ ਹੈ ਵੀ ਕਿਸੇ ਨੂੰ ਆਪਾਂ ਗੱਲਾਂ ਦੇ ਵਿੱਚ ਆ ਕੇ ਓ ਟੀ ਪੀ ਨੰਬਰ ਦੇ ਦਿੰਦੇ ਹਾਂ ਤੇ ਉਦੋਂ ਬਾਅਦ ਸਾਡਾ ਜਦੋਂ ਝੱਗਾ ਚੌੜ ਹੋ ਜਾਂਦਾ ਫਿਰ ਅਸੀਂ ਐਫ ਆਈ ਆਰ ਦਰਜ ਕਰਾਉਂਦੇ ਫਿਰਦੇ।
ਨਹੀਂ ਹਾਂ ਸੋ ਦੋਸਤੋ, ਡਾਕਟਰ ਸਾਹਿਬ ਬੜੀ ਵਧੀਆ ਗੱਲ ਕਹਿ ਰਹੇ ਨੇ ਵੀ ਓ ਟੀ ਪੀ ਆਪਣਾ ਨਹੀਂ ਦੇਣਾ ਚਾਹੀਦਾ। ਸਰਕਾਰਾਂ ਵੀ ਇਸ ਗੱਲ ਤੇ ਜ਼ੋਰ ਦਿੰਦੀਆਂ। ਬਹੁਤ ਵਧੀਆ ਗੱਲ ਕਿ ਡਾਕਟਰ ਸਾਹਿਬ ਹਮੇਸ਼ਾ ਤੱਥਾਂ ਤੇ ਗੱਲ ਕਰਦੇ ਆ। ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਹੱਡਬੀਤੀ ਸੁਣਾਉਣਾ ਕਿ ਮੈਂ ਚਲੋ ਆਪਣੇ ਨੂੰ ਥੋੜਾ ਬਹੁਤਾ ਪੜ੍ਹੇ ਲਿਖੇ ਹੈਗੇ ਆ, ਪਰ ਫਿਰ ਵੀ ਅਸੀਂ ਪਾਗਲ ਬਣ ਜਾਂਦੇ ਆ। ਡਾਕਟਰ ਸਾਹਿਬ, ਇਸੇ ਚੈਨਲ ਦੀ ਗੱਲ ਹੈ, ਪੰਜ ਸਾਲ ਪਹਿਲਾਂ, ਚਾਰ ਤੋਂ ਪੰਜ ਸਾਲ ਦੀ ਗੱਲ ਹੈ, ਮੇਰੇ ਇੱਕ ਵਾਰ ਅਕਾਊਂਟ ਦੇ ਵਿੱਚ ਸੱਤ ਸੌ ਰੁਪਏ ਆਪਣੇ ਆਪ ਆ ਗਿਆ। ਮੈਂ ਬੜਾ ਖੁਸ਼ ਹੋਇਆ। ਮੈਂ ਮੁੰਡੇ ਨੂੰ ਕਿਹਾ, ਮੈਂ ਕਿਹਾ ਸੱਤ ਸੌ ਰੁਪਏ ਤਾਂ ਪਵਾਇਆ ਨਹੀਂ, ਆ ਗਿਆ। ਕਹਿੰਦਾ ਚੱਲ ਤੂੰ ਕਢਾ ਲੈ। ਮੈਂ ਕਢਾਏ ਨਹੀਂ। ਤਾਂ ਡਾਕਟਰ ਸਾਹਿਬ, ਅਗਲੇ ਦਿਨ ਮੇਰੇ ਖਾਤੇ ਵਿੱਚੋਂ ਸਤਾਈ ਸੌ ਰੁਪਏ ਉੱਡ ਗਿਆ। ਮੈਂ ਹੈਰਾਨ ਹੋ ਗਿਆ। ਤਾਂ ਮੈਂ ਜਦੋਂ ਪਤਾ ਕੀਤਾ ਤਾਂ ਉਹ ਕਹਿੰਦੇ ਜੀ ਤੁਹਾਡੇ ਕੱਲ ਸੱਤ ਸੌ ਆਇਆ ਸੀ। ਮੈਂ ਕਿਹਾ ਹਾਂਜੀ। ਕਹਿੰਦੇ ਕਿੰਨੇ ਵਾਰ ਸੀ? ਮੈਂ ਕਿਹਾ ਮੈਨੂੰ ਨਹੀਂ ਪਤਾ ਜੀ। ਕਹਿੰਦੇ ਬਸ ਸਤਾਈ ਸੌ ਉੱਧਰ ਆ ਗਿਆ। ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਈਬਰ ਕ੍ਰਾਈਮ ਚੱਲ ਰਿਹਾ, ਬਹੁਤ ਜ਼ਿਆਦਾ ਚੱਲ ਰਿਹਾ, ਸਰਕਾਰਾਂ ਪਰ ਇਸੇ ਕੰਮ ਹੀ ਨਹੀਂ ਕਰ ਰਹੀਆਂ।
ਦੇਖੋ ਜੀ, ਸਰਕਾਰਾਂ ਤਾਂ ਕੰਮ ਕਰਨ ਨਾ ਕਰਨ, ਮਤਲਬ ਕ੍ਰਾਈਮ ਕਰਨ ਵਾਲੇ ਲੋਕ ਤਾਂ ਕੰਮ ਕਰਦੇ ਨੇ ਨਾ।
ਜੀ
ਇਸ ਕਰਕੇ ਮਤਲਬ ਜਿਹੜਾ ਲੋਕਾਂ ਦੇ ਨਾਲ ਠੱਗੀ, ਇਹ ਤਾਂ ਪੰਜ ਸੱਤ ਸੌ ਰੁਪਏ ਦੀ ਗੱਲ ਹੈ ਸੋਢੀ ਸਾਹਿਬ, ਦੋ ਦੋ ਕਰੋੜ ਰੁਪਈਆ ਅਕਾਊਂਟਾਂ ਦੇ ਵਿੱਚੋਂ ਗਾਇਬ ਹੋ ਜਾਂਦੇ ਆ।
ਜੀ ਜੀ ਹਾਂਜੀ ਜੀ, ਉਹੀ ਗੱਲ ਹੈ ਨਾ।
ਹਾਂ, ਕੈਥਲ ਦੇ ਲਵੇ ਇੱਕ ਪੁਲ ਦੇ ਨੇੜੇ ਹੈੱਡ ਬ੍ਰਾਂਚ ਹੈ, ਉਹਦੀ ਮੈਂ ਤੁਹਾਨੂੰ ਗੱਲ ਸੁਣਾਈ ਹੈ। ਉਹਦੇ ਚੋਂ ਇੱਕ ਕਸਟਮਰ ਦਾ ਇੱਕ ਕਰੋੜ ਬਾਨਵੇਂ ਲੱਖ ਰੁਪਈਆ ਜਿਹੜਾ ਸੀਗਾ ਉਹ ਖਾਤੇ ਦੇ ਵਿੱਚੋਂ ਮਤਲਬ ਕਿਸੇ ਹੋਰ ਖਾਤੇ 'ਚ ਕਿਸੇ ਨੇ ਪਵਾ ਲਿਆ ਸੀਗਾ।
ਜੀ
ਇਸ ਕਰਕੇ ਜਦੋਂ ਵੀ ਕੋਈ ਐਂਟਰੀ ਹੁੰਦੀ ਹੈ ਜਾਂ ਕੋਈ ਕਢਾਉਣਾ ਹੈਗਾ, ਉਦੋਂ ਥੋੜਾ ਜਿਹਾ ਸਤਰਕ ਰਹਿਣ ਦੀ ਲੋੜ ਹੈ ਤਾਂ ਕਿ ਨਾ ਹੀ ਕਿਸੇ ਨੂੰ ਪਤਾ ਲੱਗੇ।
ਜੀ
ਤੇ ਜਦੋਂ ਏ ਟੀ ਐਮ ਵਗੈਰਾ ਵਰਤਦੇ ਆ, ਉਦੋਂ ਬਾਅਦ ਜਿਹੜਾ ਏ ਟੀ ਐਮ ਵਰਤ ਕੇ ਉਹਦਾ ਜਿਹੜਾ ਸਿਸਟਮ ਹੈ ਉਹਨੂੰ ਡਿਲੀਟ ਕੀਤਾ ਜਾਣਾ ਚਾਹੀਦਾ ਹੁੰਦਾ, ਤਾਂ ਕਿ ਮਤਲਬ ਕੋਈ ਜਿਹੜਾ ਠੱਗ ਜਾਂ ਸ਼ਾਤਰ ਦਿਮਾਗ ਲੋਕ ਨੇ ਉਹ ਇਸ ਤਰ੍ਹਾਂ ਦੀ ਕੋਈ ਠੱਗੀ ਨਾ ਮਾਰ ਜਾਣ। ਕਈ ਵਾਰੀ ਤਾਂ ਕੀ ਬੈਂਕਾਂ ਦੇ ਜਿਹੜੇ ਇੰਪਲਾਈ ਹੁੰਦੇ ਨੇ ਉਹ ਵੀ ਇਸ ਤਰ੍ਹਾਂ ਦੀ ਗੜਬੜ ਕਰ ਦਿੰਦੇ ਨੇਗੇ।
ਜੀ ਜੀ
ਇਸ ਕਰਕੇ ਪੈਸੇ ਦੇ ਮਸਲੇ ਦੇ ਵਿੱਚ ਕਿਸੇ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਤੇ ਕਿਸੇ ਨੂੰ ਦੱਸਣਾ ਨਹੀਂ ਹੁੰਦਾ, ਤੇ ਸਾਰਾ ਕੰਮ ਕੰਪਲੀਟ ਕਰਕੇ ਫੇਰ ਮਤਲਬ ਬੈਂਕ ਛੱਡਣੀ ਚਾਹੀਦੀ ਹੈ।
ਡਾਕਟਰ ਸਾਹਿਬ, ਤੁਹਾਨੂੰ ਤੁਹਾਨੂੰ ਐਵੇਂ ਲੱਗਦਾ ਨਹੀਂ ਕਿ ਦੇਖੋ ਜਿਹੜੇ ਸਾਡੇ ਬੈਂਕ ਨੇ ਉਹਨਾਂ 'ਚ ਕਰਮਚਾਰੀ ਕਾਫੀ ਪੜ੍ਹੇ ਲਿਖੇ, ਪੇਪਰ ਹੁੰਦੇ ਨੇ, ਪੇਪਰ ਦੇ ਕੇ ਸਿਲੈਕਟ ਹੁੰਦੇ ਨੇ, ਯਾਨੀ ਕਿ ਬੈਂਕਾਂ ਨੂੰ ਵੀ ਆਪਣੇ ਕਰਮਚਾਰੀ ਕੋਈ ਐ ਸੁਝਾਅ ਦੇਣੇ ਚਾਹੀਦੇ ਆ ਜਾਂ ਉਹਨਾਂ ਨੂੰ ਸਾਈਬਰ ਕ੍ਰਾਈਮ ਵਾਂਗ ਥੋੜ੍ਹਾ ਬਹੁਤਾ ਕੰਮ ਕਰਨਾ ਚਾਹੀਦਾ, ਥੋੜ੍ਹੀ ਸੁਰੱਖਿਆ ਦੇ ਪ੍ਰਬੰਧ ਕਰਨੇ ਚਾਹੀਦੇ ਆ।
ਤਾਂ ਕਿ
ਜਿਵੇਂ ਤੁਸੀਂ ਦੱਸਿਆ ਕੈਥਲ ਘਟਨਾ ਹੋ ਗਈ ਇੱਕ ਕਰੋੜ ਤੋਂ ਉੱਪਰ ਦੀ, ਵੀ ਅਜਿਹੀਆਂ ਘਟਨਾਵਾਂ ਨਾਲ ਹੁਣ ਵੈਰੀਫਾਈ ਕਰਨ, ਯਾਨੀ ਅਜਿਹਾ ਸਟਾਫ ਰੱਖਣਾ ਚਾਹੀਦਾ।
ਦੇਖੋ ਜੀ, ਜਿਹੜੇ ਇਹ ਹੁੰਦੇ ਇੰਪਲਾਈ ਹੁੰਦੇ ਨੇ, ਟੈਸਟ ਦਿੰਦੇ ਨੇ, ਜਿਹੜੇ ਸਾਈਬਰ ਕ੍ਰਾਈਮ ਵਾਲੇ ਨੂੰ ਟੈਸਟ ਤਿਆਰ ਕਰਦੇ ਨੇ, ਉਹਨਾਂ ਉਹ ਮਤਲਬ ਉਹਨਾਂ ਦਾ ਦਿਮਾਗ ਇਹਨਾਂ ਦੇ ਨਾਲੋਂ ਵੱਧ ਹੁੰਦਾ, ਕਿਉਂਕਿ ਕੁਛ ਵਿੱਚ ਮਿਲੀ ਭੁਗਤ ਹੁੰਦੀ ਹੈ।
ਜੀ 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 ਜੀ
ਇਸ ਕਰਕੇ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦੇ ਦਿੰਦੇ ਨੇ ਇਹ ਲੋਕ। ਮਤਲਬ ਹਰ ਇੱਕ ਥਾਂ ਦੇ ਉੱਤੇ ਹਰ ਇੱਕ ਥਾਂ ਦੇ ਉੱਤੇ ਠੱਗੀ ਹੈ ਜਿਹੜੀ ਉਹ ਭਾਰੀ ਹੈ, ਹਰ ਇੱਕ ਥਾਂ ਦੇ ਉੱਤੇ ਭਾਰੀ ਰਹਿੰਦੀ ਹੈ।
ਯਾਨੀ ਕਿ ਤੁਹਾਡੇ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੀ ਫਰੀਦਕੋਟ ਦੇ ਕਰੋੜਾਂ ਰੁਪਏ ਠੱਗੀ ਹੋਈ ਹੈ ਬੈਂਕ 'ਚ, ਹਾਲਾਂਕਿ ਉਹ ਉੱਚ ਅਧਿਕਾਰੀ ਕਹਿ ਰਿਹਾ ਅਸੀਂ ਪੈਸੇ ਵਾਪਸ ਕਰ ਦਾਂਗੇ ਗਾਹਕਾਂ ਦੇ, ਯਾਨੀ ਕਿ ਉਹਦੇ ਵਿੱਚ ਵੀ ਮਿਲੀ ਭੁਗਤ ਸਾਹਮਣੇ ਆਇਆ, ਤਾਂ ਹੀ ਤਾਂ ਇੰਨੀ ਵੀ ਠੱਗੀ ਹੋ ਗਈ।
ਇਸ ਕਰਕੇ ਆਪਾਂ ਠੱਗੀ ਤੋਂ ਬਚਣ ਵਾਸਤੇ ਅਲਰਟ ਰਹਿਣਾ ਹੁੰਦਾ। ਦੇਖੋ ਜੀ, ਮਿਲੀ ਭੁਗਤ ਹੁਣ ਅਮਿਤ ਢੀਂਗਰਾ ਨਾਂ ਦਾ ਜਿਹੜਾ ਉੱਥੇ ਕਲੈਰੀਕਲ ਦਾ ਕੰਮ ਕਰਦਾ, ਉਹ ਫਰਾਰ ਹੈ, ਉਹ ਬੰਦਾ ਫਰਾਰ ਹੈਗਾ। ਉਹ ਸਾਰਾ ਇਸ ਸਿਸਟਮ ਦਾ ਜਿਹੜਾ ਬੰਦਾ ਫਰਾਰ ਹੋ ਗਿਆ ਉਹ ਜ਼ਿੰਮੇਵਾਰ ਹੈ, ਉਹਨੂੰ ਸਾਰਾ ਪਤਾ।
ਜੀ
ਹਲੇ ਤਾਂ ਪੰਜ ਚਾਰ ਬੰਦਿਆਂ ਦਾ ਪਤਾ ਲੱਗਿਆ, ਦੇਖੋ ਮਤਲਬ ਆਗੇ ਕਿਆ ਹੋਤਾ ਹੈ। ਇਹ ਤਾਂ ਉਹ ਗੱਲ ਹੈ, ਇਹ ਤਾਂ ਦਿਨ ਪਰਸੋਂ ਦੀ ਗੱਲ ਹੈ ਹਜੇ, ਪਰਸੋਂ ਕੱਲ ਤੇ ਅੱਜ ਮਤਲਬ ਇਸ ਤੋਂ ਬਾਅਦ ਜਿਹੜੇ ਹੋਰਾਂ ਨਾਲ ਕੋਈ ਹੋਈਆਂ ਨੇ, ਕੁਝ ਲੋਕ ਚੁੱਪ ਕਰ ਜਾਣਗੇ, ਕੁਛ ਨੂੰ ਪਤਾ ਨਹੀਂ ਲੱਗਦਾ, ਕੁਛ ਕਹਿਣਗੇ ਕੀ ਕਰੀਏ, ਕਿੱਧਰ ਜਾਈਏ, ਕਿੱਧਰੋਂ ਮਿਲੀਏ।
ਜੀ ਜੀ
ਮਤਲਬ ਗੱਲ ਇਹ ਹੈ ਵੀ ਕਾਫੀ ਪੈਸਾ ਫੇਰ ਵੀ ਲੋਕਾਂ ਦਾ ਰਹਿ ਜਾਂਦਾ ਹੁੰਦਾ। ਕੁਝ ਲੋਕ ਨੇ ਜਿਹੜੇ ਉਹ ਐਫ ਆਈ ਆਰ ਦਰਜ ਕਰਾ ਦਿੰਦੇ ਨੇ, ਉਹਨਾਂ ਦਾ ਪ੍ਰੂਫ ਜੇ ਹੋ ਜਾਂਦੇ ਨੇ ਵੀ ਹਾਂ, ਤੇ ਜਿਹੜਿਆਂ ਦਾ ਦੂਜਿਆਂ ਦੇ ਕਿਸੇ ਦਾ ਨਾਂ ਥੇ ਨਹੀਂ ਹੁੰਦਾ, ਉਹਨਾਂ ਦੇ ਪੈਸੇ ਨੇ ਜਿਹੜੇ ਉਹ ਉਹ ਖਾਧੇ ਪੀਤੇ ਜਾਣਗੇ। ਗੱਲ ਕਰ ਇਹਦੇ ਵਿੱਚ ਮਤਲਬ ਪ੍ਰਸ਼ਾਸਨ, ਪੁਲਿਸ ਤੇ ਜਿਹੜੇ ਮੁਲਾਜ਼ਮ ਨੇ ਇਹਨਾਂ ਦੀ ਮਿਲੀ ਭੁਗਤ ਹੋ ਜਾਂਦੀ ਹੈ। ਮਿਲੀ ਭੁਗਤ ਦੇ ਨਾਲ ਫਿਰ ਕੱਲਾ ਕਸਟਮਰ ਰਹਿ ਜਾਂਦਾ, ਉਹਦੇ ਗੇੜੇ ਮਰਵਾ ਕੇ ਅਗਲਾ ਘਰੇ ਬਹਿ ਜਾਂਦਾ, ਆਰਾਮ ਆਰਾਮ ਕਰਨ ਲੱਗ ਜਾਂਦਾ, ਹੋਰ ਕੋਈ ਗੱਲ ਨਹੀਂ ਹੈ।
ਜੀ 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 ਚਲ
ਮਤਲਬ ਆਪਾਂ ਨੂੰ ਆਪ ਆਪ ਹੀ ਅਲਰਟ ਰਹਿਣਾ ਪਊਗਾ, ਜਿੰਨਾ ਵੀ ਆਪਾਂ ਅਲਰਟ ਰਹਾਂਗੇ ਤਾਂ ਉਨਾ ਹੀ ਠੀਕ ਹੈ।
ਜੀ
ਮਤਲਬ ਜਿਹੜੇ ਫਾਲਤੂ ਕਿਸੇ ਨੂੰ ਕਾਪੀਆਂ ਫੜਾਉਣਾ, ਕਿਸੇ ਨਾਲ ਗੱਲਬਾਤ ਇਸ ਵਿਸ਼ਿਆਂ ਤੇ ਕਰਨੀ, ਕਿਸੇ ਨੂੰ ਦੱਸਣਾ ਪੁੱਛਣਾ, ਕਿਸੇ ਨੇ ਫੋਨ ਕਰ ਲਿਆ ਉਹਦੇ ਤੇ ਹੀ ਆਪਾਂ ਤਾਂ ਸਾਰੀ ਸਟੋਰੀ ਹੈ ਜਿਹੜੀ ਆਪਦੀ ਕਿਤਾਬ ਹੈ, ਪਰਸਨਲ ਕਿਤਾਬ ਖੋਲ ਕੇ ਮੂਹਰੇ ਧਰ ਦਿੰਦੇ ਹਾਂ।
ਜੀ ਚਲ
ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਇਸ ਕਰਕੇ ਤਾਂ ਕਿ ਅਸੀਂ ਇਹਨਾਂ ਇਸ ਤਰ੍ਹਾਂ ਦੀਆਂ ਠੱਗੀਆਂ ਨੇ ਜਿਹੜੀਆਂ ਉਹਨਾਂ ਤੋਂ ਬਚੇ ਰਹੀਏ।
ਜੀ ਜੀ ਅਹ ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਦੇ ਵਧੀਆ ਵਿਚਾਰ ਸਾਡੇ ਦਰਸ਼ਕਾਂ ਨੂੰ ਸਾਂਝੇ ਕੀਤੇ। ਤੁਸੀਂ ਦੱਸਿਆ ਵੀ ਓ ਟੀ ਪੀ ਬਾਰੇ ਦੱਸਿਆ, ਬੜੀ ਵਧੀਆ ਗੱਲ ਹੈ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਡੇ ਨਾਲ ਜੁੜਨ ਦੇ ਲਈ ਜੀ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਫਰੀਦਕੋਟ ਦੇ ਇੱਕ ਬੈਂਕ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਸਾਹਮਣੇ ਆ ਗਿਆ। ਬੈਂਕ ਵੀ ਛੋਟਾ ਮੋਟਾ ਨਹੀਂ ਹੈ, ਇੰਟਰਨੈਸ਼ਨਲ ਬੈਂਕ ਹੈ, ਐਸ ਬੀ I India bank, ਜਿਹਦੀਆਂ ਕਿ ਭਾਰਤ ਦਾ ਸਰਕਾਰੀ ਬੈਂਕ ਹੈ, ਨੰਬਰ ਇੱਕ ਬੈਂਕ ਕਿਹਾ ਜਾਂਦਾ ਇਹਨੂੰ। ਉਹਦੇ ਵਿੱਚ ਜਿਹੜੀ ਠੱਗੀ ਵੱਜੀ ਗਈ ਹੈ, ਲੋਕਾਂ ਦੇ ਪੈਸੇ ਉਡਾਏ ਗਏ ਨੇ। ਮੇਨ ਜਿਹੜੇ ਇਲਜ਼ਾਮ ਲੱਗੇ ਨੇ ਉਹ ਮੈਨੇਜਰ ਤੇ ਨੇ, ਪਰ ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਜਿਹੜਾ ਸਹਿਯੋਗੀ ਜੁੜੇ ਸੀਗੇ ਰਜਿੰਦਰ ਸਿੰਘ ਜੀ, ਵੀ ਇੱਕ ਕਲਰਕ ਹੈ ਉਹਦਾ ਨਾਮ ਆ ਗਿਆ। ਕਲਰਕ ਤੇ ਮੈਨੇਜਰ ਦੀ ਮਿਲੀ ਭੁਗਤ ਸੀਗੀ, ਤਾਂ ਜਿਹੜਾ ਕਲਰਕ ਹੈ ਉਹ ਫਰਾਰ ਦੱਸਿਆ ਰਿਹਾ। ਮੈਨੇਜਰ ਨੇ ਤੇ ਉੱਚ ਅਧਿਕਾਰੀਆਂ ਨੇ ਕਹਿ ਦਿੱਤਾ ਵੀ ਜਿਹੜੇ ਲੋਕਾਂ ਦੇ ਪੈਸੇ ਨੇ ਉਹ ਅਸੀਂ ਵਾਪਸ ਕਰਾਂਗੇ। ਤਾਂ ਇੱਕ ਬੜੀ ਵਧੀਆ ਗੱਲ ਵੀ ਚੱਲੀ ਹੈ ਕਿ ਜਿਹੜੇ ਉੱਥੇ ਲੋਕਾਂ ਦੇ ਪਤਾ ਲੱਗਿਆ ਵੀ ਪੈਸੇ ਕਿਵੇਂ ਕੱਢੇ ਗਏ। ਜਦੋਂ ਬੈਂਕ ਜਾਂਦੇ ਸੀਗੇ ਤਾਂ ਜਿਹੜਾ ਉਹਨਾਂ ਨੂੰ ਓ ਟੀ ਪੀ ਆਉਂਦਾ ਸੀਗਾ, ਉਹ ਆਪਣਾ ਓ ਟੀ ਪੀ ਉਸੇ ਸਮੇਂ ਉਹ ਕਲਰਕ ਨੂੰ ਦੇ ਕੇ ਆਉਂਦੇ ਸੀ, ਜਿਸ ਤੋਂ ਕਲਰਕ ਨੇ ਫਾਇਦਾ ਚੱਕਿਆ ਅਤੇ ਸਾਰਾ ਧੋਖੇਬਾਜ਼ੀ ਦਾ ਕੇਸ ਉੱਥੋਂ ਸ਼ੁਰੂ ਹੋਇਆ। ਹੁਣ ਦੇਖਦੇ ਹਾਂ ਕਿ ਜਿਹੜੇ ਲੋਕਾਂ ਦੇ ਪੈਸੇ ਕਰੋੜਾਂ ਰੁਪਏ ਨਿਕਲਿਆ, ਉਹ ਬੈਂਕ ਨੇ ਕਹਿ ਦਿੱਤਾ ਸੀ ਕਰਾਂਗੇ ਵਾਪਸ, ਪਰ ਉਹ ਕਿੰਨੇ ਸਮੇਂ 'ਚ ਵਾਪਸ ਹੁੰਦਾ ਜਾਂ ਨਹੀਂ। ਜੇਕਰ ਨਹੀਂ ਹੁੰਦਾ ਤਾਂ ਫਿਰ ਲੋਕ ਪ੍ਰਾਈਵੇਟ ਬੈਂਕਾਂ ਵੱਲ ਜ਼ਰੂਰ ਜਾਣਗੇ। ਸੋ ਦੋਸਤੋ, ਇਸ ਖਬਰ ਜੋ ਵੀ ਅਗਲੀ ਅਪਡੇਟ ਆਏਗੀ ਨਿਕਲ ਕੇ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਾ ਕਰੇਗਾ aone punjabi tv ਤੇ ਤੁਸੀਂ।